ਸਾਰੇ ਸ਼ਹਿਰ ਨਿਵਾਸੀਆਂ ਨੂੰ ਜੈ ਭੀਮ ਜੈ ਭਾਰਤ ਅੱਜ ਜੰਡਿਆਲਾ ਗੁਰੂ ਨਗਰ ਨਿਗਮ ਸਫਾਈ ਸੇਵਕਾਂ ਯੂਨੀਅਨ ਆਪਣਾ ਰੋਸ ਪ੍ਰਦਰਸ਼ਨ ਕਰਦੇ ਆਂ ਜੋ ਕਿ ਕੱਲ ਆਪਣੇ ਸੰਵਿਧਾਨ ਦੇ ਪਰਮ ਪਿਤਾ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀ ਮਾਨਾ ਨੀ ਕੋਈ ਆ ਇੱਕ ਸਟੈਚੂ ਉਹਨਾਂ ਦਾ ਤੋੜਨ ਦੀ ਕੇਸ ਜਥੇਬੰਦੀ ਦੇ ਬੰਦੇ ਨੇ ਯਾ ਲਾਲੋ ਕੇ ਵੀ ਬੰਦੇ ਨੇ ਮਾਨਾ ਨਹੀਂ ਕੀਤੀ ਆ ਉਸ ਵਿੱਚ ਅੱਜ ਆਪਣਾ ਜੰਡਿਆਲਾ ਵਿਖੇ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ ਤੇ ਇਹਦੇ ਉਸ ਰੋਸ ਪ੍ਰਦਰਸ਼ਨ ਚ ਆਪਾਂ ਮੋੜ ਮਜਾਰਾ ਕਰ ਰਹੇ ਆ ਤੇ ਸਾਡੀ ਇਹ ਪ੍ਰਸ਼ਾਸਨ ਕੋ ਮੰਗਿਆ ਵੀ ਜਿਹੜੇ ਵੀ ਇਸ ਬੰਦੇ ਨੇ ਗਲਤੀ ਕੀਤੀ ਆ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਖਤ ਤੋਂ ਸਖਤ ਇਹਤੇ ਕਾਰਵਾਈ ਕੀਤੀ ਜਾਵੇ ਉਹ ਬੰਦਾ ਜਿਹੜਾ ਅਜਿਹੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ ਕੀ ਕਾਰਵਾਈ ਇੱਕੋ ਕੀਤੀ ਗਈ ਉਹ ਪੁਲਿਸ ਤੇ ਗ੍ਰਿਫਤ ਜੇ ਆ ਪੁਲਿਸ ਕਹਿ ਰਹੀ ਪੁਲਿਸ ਪ੍ਰਸ਼ਾਸਨ ਕਹ ਰਿਹਾ ਵੀ ਉਹਨੂੰ ਤੇ ਪਰਚਾ ਲਾਣ ਕੀਤਾ ਗਿਆ ਵਾ ਅਸੀਂ ਇਹ ਕਹਿੰਦੇ ਆ ਵੀ ਉਸ ਬੰਦੇ ਨੇ ਜਿਹਦੇ ਪਿੱਛੇ ਵੀ ਲਾ ਕੇ ਜਿਹੜੀ ਵੀ ਸਸੇ ਸਸੇ ਜੰਤੀਆਂ ਜਥੇਬੰਦੀਆਂ ਦੇ ਮਗਰ ਲਾ ਕੇ ਉਹਨੇ ਇਹ ਮਾੜੇ ਕਰਤੂਤ ਜਾਂ ਮਾੜਾ ਕਰਮ ਖਟਿਆ ਵਾ ਸੰਵਿਧਾਨ ਦੇ ਪਰੰਪ੍ਰਿਤਾਣਾ ਜਿਹਨੇ ਸਾਰਿਆਂ ਦਾ ਸੰਵਿਧਾਨ ਚਲਾਇਆ ਆਲ ਇੰਡੀਆ ਕੀ ਆਲ ਵਰਲਡ ਚ ਉਹਨਾਂ ਦਾ ਸੰਵਿਧਾਨ ਚੱਲਦਾ ਵਾ ਉਹਨਾਂ ਨੇ ਛੇੜਛਾੜ ਕੀਤੀ ਆ ਤੇ ਇਤੋਂ ਆਪਣੀ ਸਾਰੀ ਪਰਮ ਸਮਾਜ ਦੀ ਦਲਿਤ ਸਮਾਜ ਦੀ ਵਾਲਮੀਕ ਸਮਾਜ ਦੀ ਵਾਲਮੀਕ ਜਥੇਬੰਦੀਆਂ ਦੀ ਇਹੋ ਮੰਗਿਆ ਅਤੇ ਸਫਾਈ ਕਰਮਚਾਰੀਆਂ ਦੀ ਵੀ ਇਹੋ ਮੰਗਿਆ ਜਲਦ ਤੋਂ ਜਲਦ ਉਹ ਬੰਦੇ ਦੇ ਕਾਰਵਾਈ ਕੀਤੀ ਜਾਵੇ ਸਖਤ ਸਖਤ ਉਹ ਤੁੰ ਕਾਨੂੰਨੀ ਸਹਾਇਤਾ ਦਿੱਤੀ ਜਾਵੇ। ਰੋਜ਼ ਪ੍ਰਦਰਸ਼ਨ ਤੁਸੀਂ ਸਾਰੇ ਸ਼ਹਿਰ ਚ ਕਰ ਰਹੇ ਹੋ ਜਾਂ ਸਾਰੇ ਸ਼ਹਿਰ ਚ ਚੱਲ ਰਿਹਾ ਜੀ। ਇਸ ਤੋਂ ਬਾਅਦ ਦਾ ਕੀ ਤੁਹਾਡਾ ਲੈ ਰਿਹਾ? ਇੱਕ ਆਪਣੀ ਕੱਲ ਦੀ ਮਿਤੀ 27 ਤੋਂ ਅੱਜ 28 ਤੱਕ ਹੜਤਾਲ ਜਾਰੀ ਚੱਲ ਰਹੀ ਹੈ ਜੀ।